ਮਿੱਠੂ ਬਾਗਰੂ ਭੀਰ ਸ਼ਰਾਬੀ, ਮਿੱਠੂ ਬਾਗਰੂ ਭੀਰ ਸ਼ਰਾਬੀ। ਤੇ ਕਹਿੰਦੀ ਮਿੱਠੂ ਬਾਗਰੂ ਭੀਰ ਸ਼ਰਾਬੀ ਤੜਕੀ ਡੱਕ ਕੇ ਬਹਿ ਗਏ। ਵੇ ਹੌਲਦਾਰ ਤੇ ਕਾਮਾ ਤੇਲੀ ਹੁਣੇ ਆਉਣੇ ਆ ਕਹਿ ਗਏ। ਕਿਸੇ ਨੂੰ ਭੁੱਕੀ, ਕਿਸੇ ਨੂੰ ਦਾਰੂ ਘਰ ਘਰ ਵਿੱਚ ਫੜਾ ਗਏ। ਵੇ ਕਹਿੰਦੀ ਮੇਰੇ ਵਾਲਾ ਪੀਂਦਾ ਨਹੀਂ ਸੀ, ਧੱਕੇ ਨਾਲ ਪਿਲਾ ਗਏ। ਪੀ ਕੇ ਬੋਤਲ ਕੋਠੇ ਚੜ੍ਹ ਗਿਆ, ਕਹਿੰਦਾ ਐ ਨਹੀਂ ਮੁੰਡਿਓ ਸਰਨਾ, ਓਏ ਆਪਾਂ ਨੂੰ ਸਰਪੰਚੀ ਵਾਲਾ ਹੱਲ ਪਊਗਾ ਕਰਨਾ। ਕਹਿੰਦਾ ਸਾਡਾ ਟਰੈਕਟਰ ਜਿੱਤੂ, ਓਏ ਜਿਹੜਾ ਮਰਜ਼ੀ ਆ ਰੋਕੇ। ਕਹਿੰਦਾ ਓਏ ਤੇਰੇ ਢੋਲ ਦੀਆਂ ਫੁੱਲ ਰਿਪੋਰਟਾਂ ਓਕੇ। ਕਹਿੰਦਾ ਨੀ ਤੇਰੇ ਢੋਲ ਦੀਆਂ ਫੁੱਲ ਰਿਪੋਰਟਾਂ ਓਕੇ। ਕਹਿੰਦੀ ਜਿੱਤ ਦੀ ਖੁਸ਼ੀ ਬਥੇਰੀ ਹੋਈ, ਸਾਰਾ ਪਿੰਡ ਖੁਸ਼ੀ ਵਿੱਚ ਖੀਵੇ। ਵੇ ਮੈਂ ਵੀ ਦੇਖਿਆ ਕੋਠੇ ਚੜ੍ਹ ਕੇ ਕਿਹੜਾ ਕਿੰਨੀ ਪੀਵੇ। ਦਾਰੂ ਪੀਣੀ ਮਾੜੀ ਗੱਲ ਨਹੀਂ, ਜੇ ਕੋਈ ਬੰਦਾ ਪੀਵੇ, ਇੱਕ ਦੋ ਲਾ ਕੇ ਰੋਟੀ ਖਾਵੇ, ਵਾਂਗ ਨਵਾਬਾਂ ਜੀਵੇ। ਕਹਿੰਦੀ ਵੇ ਪੀਣ ਲੱਗੇ ਤਾਂ ਪਾ ਲਿਆ ਕਰ ਤੂੰ ਜਾਂ ਗੋਂਦ ਜਾਂ ਖਾਰਾ ਵੇ ਦੋ ਪੈਗ ਡੇਲੀ ਦੇ, ਲਾ ਲਿਆ ਕਰ ਸਰਦਾਰਾ ਵੇ ਦੋ ਪੈਗ ਡੇਲੀ ਦੇ, ਤੂੰ ਲਾ ਲਿਆ ਕਰ ਸਰਦਾਰਾ ਵੇ ਦੋ ਪੈਗ ਡੇਲੀ ਦੇ। ਸੁਣ ਲਓ ਜੀ ਪਹਿਲਾਂ ਵੀਰ ਬਣ ਕੇ ਸੁਣ। ਹਾਂਜੀ, ਤੀਸਰਾ ਫਿਕਰਾ। ਕਹਿੰਦੀ ਮੈਂ ਮਿੱਠੂ ਬਾਗਰੂ ਭੀਰ ਸ਼ਰਾਬੀ, ਤੇ ਕਹਿੰਦੀ ਮਿੱਠੂ ਬਾਗਰੂ ਭੀਰ ਸ਼ਰਾਬੀ ਤੜਕੀ ਡੱਕ ਕੇ ਬਹਿ ਗਏ। ਵੇ ਹੌਲਦਾਰ ਤੇ ਕਾਮਾ ਤੇਲੀ ਹੁਣੇ ਆਉਣੇ ਆ ਕਹਿ ਗਏ। ਕਹਿੰਦੀ ਹੌਲਦਾਰ ਤੇ ਕਾਮਾ ਤੇਲੀ ਹੁਣੇ ਆਉਣੇ ਆ ਕਹਿ ਗਏ। ਮਿੱਠੂ ਭਾਨੇ ਦੀ ਆਥਣ ਵੇਲੇ ਹੁੰਦੀ ਫੁੱਲ ਚੜ੍ਹਾਈ। ਨੀ ਕੀ ਕੰਜਰਾਂ ਨੇ ਰਿੰਪੀ ਤੜਕੀ ਫਿਰਦਾ ਬੂਥਾ ਬਣਾਈ। ਵੇ ਕਹਿੰਦੀ ਕੁਰਸੀ ਉੱਤੇ ਝੂਲੀ ਜਾਂਦਾ ਮੋਮੂ ਬੁੜ੍ਹਾ ਵਿਚਾਰਾ ਵੇ ਦੋ ਪੈਗ ਡੇਲੀ ਦੇ, ਲਾ ਲਿਆ ਕਰ ਸਰਦਾਰਾ ਵੇ ਦੋ ਪੈਗ ਡੇਲੀ ਦੇ, ਲਾ ਲਿਆ ਕਰ ਸਰਦਾਰਾ। ਕਹਿੰਦੀ ਤੜਕੀ ਉੱਠ ਕੇ ਗੋਪੀ ਦੇਖਿਆ, ਆਵੇ ਫੁੱਲ ਦਾਰੂ ਨਾਲ ਰੱਜਿਆ। ਨੀ ਕਹਿੰਦਾ ਭਾਬੀ ਗਲਤੀ ਹੋ ਗਈ, ਵਿੱਚ ਚਿੰਤੋ ਦੇ ਵੱਜਿਆ। ਨੀ ਟੀਵੀ ਵਾਲਾ ਦਾਰੂ ਪੀ ਕੇ ਆ ਮੰਜੇ ਤੇ ਬਹਿ ਗਿਆ। ਨੀ ਟੁੱਟ ਪੈਣੇ ਦੀ ਲੱਗਦੀ ਚਾਚੀ ਭਾਬੀ ਭਾਬੀ ਕਹਿ ਗਿਆ। ਨੀ ਰੋਡਾ ਪੰਡਤ ਆਖੀ ਜਾਵੇ, ਐ ਨੀ ਮੁੰਡਿਓ ਸਰਨਾ, ਮਾੜੀ ਮੋਟੀ ਪਾ ਲਓ ਮੈਨੂੰ ਇਹ ਗਲ ਗਈ ਕੌੜਾ ਕਰਨਾ। ਕਹਿੰਦਾ ਲਾਲੀ ਮਾਮਾ ਥੱਲੇ ਹੀ ਲਿਟ ਗਿਆ, ਉਹ ਕਹਿੰਦਾ ਇੱਥੇ ਹੀ ਤਖਤ ਹਜ਼ਾਰਾ ਵੇ ਦੋ ਪੈਗ ਡੇਲੀ ਦੇ, ਲਾ ਲਿਆ ਕਰ ਸਰਦਾਰਾ ਵੇ ਦੋ ਪੈਗ ਡੇਲੀ ਦੇ। ਤੇ ਕਹਿੰਦਾ ਝੰਡੇ ਵਾਲੀ ਨੱਚ ਟੱਪ ਕੇ ਹੋਈ ਗਿੱਧੇ ਵਿੱਚ ਦੂਹਰੀ, ਝੰਡੇ ਵਾਲੀ ਨੱਚ ਟੱਪ ਕੇ ਹੋਈ ਗਿੱਧੇ ਵਿੱਚ ਦੂਹਰੀ। ਨਾਜਰੋ ਕਹਿੰਦੀ ਮੈਂ ਵੀ ਘੱਟ ਨਹੀਂ, ਫੁੱਲ ਹੋਈ ਮਸ਼ਹੂਰੀ। ਗਗਨ ਤੇਜ ਨੇ ਨੱਚ ਟੱਪ ਕੇ ਪੂਰੀ ਖੁਸ਼ੀ ਮਨਾਈ, ਸੁਰਖੀ ਪਾਊਡਰ ਲਾ ਕੇ ਆ ਗਈ ਨੀ ਭੰਡੀ ਵਾਲੀ ਆਈ। ਨਾਲੇ ਨੱਚਣ ਭਈਆ ਲਾ ਲਿਆ, ਕਰ ਗਿਆ ਸਾਰਾ ਰਾਰਾ ਵੇ ਦੋ ਪੈਗ ਡੇਲੀ ਦੇ, ਲਾ ਲਿਆ ਕਰ ਸਰਦਾਰਾ ਵੇ ਦੋ ਪੈਗ ਡੇਲੀ ਦੇ। ਕਹਿੰਦੀ 2-3 ਲੱਖ ਸਰਪੰਚ ਤੋਂ ਲੈ ਲਾ ਵੇ ਕਿਉਂ ਨਾ ਤੇਰੀਆਂ ਮੰਨੇ, ਮੈਂ ਵੀ ਉਹਦੀਆਂ ਵੋਟਾਂ ਖਾਤਰ ਵੇ ਹੱਥ ਲੋਕਾਂ ਦੇ ਬੰਨ੍ਹੇ। ਕਹਿੰਦੀ ਵਿੱਚ ਨਰੇਗਾ ਕਰਾਂ ਕਮਾਈ, ਪੂਰੇ ਨੋਟ ਕਮਾਵਾਂ, ਗੱਡੀ ਮੇਰੇ ਥੱਲੇ ਹੋਵੇ ਵੇ ਮੈਂ ਜਿੱਧਰ ਨੂੰ ਜਾਵਾਂ।
ਆਉਂਦੇ ਸਾਲ ਤੋਂ ਪਹਿਲਾਂ ਪਾਉਣਾ ਵੇ ਢਾਈ ਮੂਹਰੇ ਚੁਬਾਰਾ, ਦੋ ਪੈਗ ਡੇਲੀ ਦੇ। ਲਾ ਲਿਆ ਕਰ ਸਰਦਾਰਾ ਵੇ ਦੋ ਪੈਗ ਡੇਲੀ ਦੇ। ਜੇ ਗੱਲ ਚੰਗੀ ਲੱਗੀ ਬਾਈ ਬਣ ਕੇ ਤਾੜੀ ਜ਼ਰੂਰ ਲਾ ਦਿਓ। ਬਹੁਤ ਬਹੁਤ ਧੰਨਵਾਦ ਬਾਈ।